ਔਨ ਮੈਰਿਟ ਫੈਸਲਾ ਸੁਣਾਇਆ ਜਾਂਦਾ, ਸ਼ਾਇਦ ਵੀ ਜੇ ਸਬੂਤਾਂ ਜਾਂ ਸਬੂਤਾਂ ਦੇ ਆਧਾਰ ਤੇ ਫੈਸਲਾ ਸੁਣਾਇਆ ਜਾਂਦਾ ਤਾਂ Prophet ਬਜਿੰਦਰ ਜੀ ਸ਼ਾਇਦ ਉਹ ਸਲਾਖਾਂ ਪਿੱਛੇ ਨਾ ਹੁੰਦੇ।
ਕਿ ਪੱਖ ਦਿਖਾਇਆ ਵੀ ਨਹੀਂ ਜਾਂਦਾ।
ਨਹੀਂ, ਗੱਲ ਇਹ ਨਹੀਂ ਹੁੰਦੀ।
ਨਹੀਂ ਨਹੀਂ, ਗੱਲ ਇਹੀ ਹੁੰਦੀ ਹੈ ਕਿਉਂਕਿ ਪੱਖ ਦਿਖਾਉਣ ਦੀ ਗੱਲ ਕਰ ਸਰ, ਮੈਂ ਮੀਡੀਆ ਪੱਖ ਦੀ ਗੱਲ ਕਰ ਰਿਹਾ।
ਦੇਖੋ, ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਸਮਝਣ ਦੇ। ਮੈਂ ਮੀਡੀਆ, ਅਸੀਂ ਮੀਡੀਆ 'ਚ ਆਪਣਾ ਹੁਣ ਵੀ ਤੁਹਾਡੇ ਮੀਡੀਆ ਮੂਹਰੇ ਪੱਖ ਰੱਖ ਰਹੇ ਹਾਂ ਅਸੀਂ।
ਮੈਂ ਦੇਖੋ, ਉਹ ਤਾਂ ਅੱਜ ਰੱਖ ਰਹੇ ਹੋ, ਇੰਨੇ ਦਿਨਾਂ ਤੋਂ ਕੋਈ ਆ ਹੀ ਨਹੀਂ ਰਿਹਾ ਸੀ।
ਨਹੀਂ, ਕਿਉਂ ਰੱਖ ਰਹੇ ਹਾਂ ਮੀਡੀਆ ਅੱਗੇ?
ਤੁਹਾਡੇ ਵੀ ਫੋਨ ਬੰਦ ਸੀ, ਇੱਕ ਦੋ ਦਿਨ ਤਾਂ ਬੰਦ ਹੀ ਰਹੇ ਆ ਫੋਨ।
ਬ੍ਰਦਰ ਜੀ, ਬ੍ਰਦਰ ਜੀ ਮੇਰੀ ਗੱਲ ਸੁਣੋ।
ਕਿ ਮੈਂ ਬਾਹਰ ਖੜਾ ਸੀ, ਫਿਰ ਤੁਹਾਨੂੰ ਕਿਵੇਂ ਪਤਾ?
ਦੇਖੋ, ਮੈਂ ਜਦੋਂ ਉਹਨਾਂ ਨੇ ਐਂਟਰੀ ਕੀਤੀ, ਮੈਂ ਉੱਥੇ ਦੇ ਉੱਥੇ ਸੀ।
ਹਾਂ,
ਜਦੋਂ ਐਂਟਰੀ ਕੀਤੀ ਤਾਂ ਇੱਕ ਮਿੰਟ ਦੇ ਵਿੱਚ ਹੀ ਅੰਦਰੋਂ ਫੋਨ ਆਉਂਦਾ ਵੀ ਵੀ ਥਾਪੜ ਜੀ, ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ।
ਅੰਦਰ ਤਾਂ ਫੋਨ ਸੁਣਨਾ ਹੀ ਅਲਾਉ ਨਹੀਂ ਹੈ,
ਨਹੀਂ, ਸਾਡੇ ਜਿਹੜੇ ਬਾਹਰ ਖੜੇ ਆ ਉਹ ਤੇ ਸਾਰੇ ਦੱਸਦੇ, ਉਹ ਕਹਿੰਦੇ ਸਜ਼ਾ।
ਤੁਸੀਂ ਆਪ ਹੀ ਕਹਿ ਰਹੇ ਹੋ।
ਭਾਜੀ, ਮੀਡੀਆ ਟ੍ਰਾਇਲ ਚੱਲਿਆ, ਤੁਸੀਂ ਇਹ ਦੱਸੋ ਮੀਡੀਆ ਨੂੰ ਕਿੱਦਾਂ ਪਤਾ?
ਤੁਸੀਂ ਤੁਸੀਂ ਘੁੰਮ ਫਿਰ ਕੇ ਫਿਰ ਇੱਕੋ ਹੀ ਜਗ੍ਹਾ।
ਨਹੀਂ ਨਹੀਂ, ਮੈਂ ਘੁੰਮ ਫਿਰ ਕੇ ਨਹੀਂ ਆ ਰਿਹਾ ਬ੍ਰਦਰ ਜੀ। ਉੱਚ ਅਦਾਲਤਾਂ ਦੇ ਜਿਹੜੇ ਸਾਡੇ ਜੱਜ ਸਾਹਿਬਾਨ ਆ, ਉਹਨਾਂ ਨੂੰ ਇੱਥੇ ਸੰਗਿਆਨ ਲੈਣਾ ਚਾਹੀਦਾ ਆ। ਸਾਡੇ ਕਾਨੂੰਨ ਮੰਤਰੀ ਨੂੰ ਸੰਗਿਆਨ ਲੈਣਾ ਚਾਹੀਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸੰਗਿਆਨ ਲੈਣਾ ਚਾਹੀਦਾ ਆ, ਕਿਉਂਕਿ ਮਨੁੱਖੀ ਅਧਿਕਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੀ ਸਾਰੇ ਫੈਸਲੇ ਲੈਣੇ ਚਾਹੀਦੇ ਆ।
ਅੱਛਾ, ਮੈਂ ਸਪੋਕਸਪਰਸਨ ਹੋ ਤੁਸੀਂ, ਉਸ ਸਮੇਂ ਨਹੀਂ ਬੋਲੇ, ਲੇਕਿਨ ਤੁਹਾਡੀ ਮਿਨਿਸਟਰੀ ਵੱਲੋਂ ਤਾਂ ਵੀਡੀਓ ਜਾਰੀ ਹੋ ਗਈ ਨਾ।
ਦੇਖੋ ਜੀ,
ਗੱਲ ਤਾਂ ਦੇਖੋ ਹੈ ਤਾਂ ਇੱਕੋ ਹੀ ਹੈ, ਮੇਰੀ ਗੱਲ ਸੁਣ ਲਓ ਨਾ।
ਜਿਹੜੇ ਬ੍ਰਦਰ ਜੀ, ਤੁਸੀਂ ਪ੍ਰਧਾਨਾਂ ਦੀ ਸਾਡਿਆਂ ਦੀ ਵੀ ਗੱਲ ਕਰਦੇ ਮੇਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਇੱਕ ਮਹਿਲਾ ਦੁਆਰਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਾਮਲਾ ਦਰਜ ਕਰਵਾਇਆ ਜਾਂਦਾ ਹੈ ਪਾਸਟਰ ਬਜਿੰਦਰ ਹੋਣਾ ਦੇ ਖਿਲਾਫ। ਉਸ ਦੇ ਬਾਅਦ ਦੋ ਹਜ਼ਾਰ ਪੱਚੀ ਅਠਾਈ ਮਾਰਚ ਨੂੰ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਅਦਾਲਤ ਵੱਲੋਂ। ਫਿਰ ਇੱਕ ਤਰੀਕ ਨੂੰ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਉਹ ਵੀ ਉਮਰ ਕੈਦ ਦੀ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਕਈ ਲੋਕਾਂ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਸੀ, ਲੇਕਿਨ ਉਹਨਾਂ ਦੇ ਮਿਨਿਸਟਰੀ ਵੱਲੋਂ ਜਾਂ ਉਹਨਾਂ ਦੇ ਜਿਹੜੇ ਨਜ਼ਦੀਕ ਲੋਕ ਸੀਗੇ ਉਹਨਾਂ ਵੱਲੋਂ ਅੱਜ ਤੱਕ ਕੋਈ ਬਿਆਨ ਨਹੀਂ ਸਾਹਮਣੇ ਆਇਆ ਸੀਗਾ। ਲੇਕਿਨ ਹੁਣ ਇਸ ਸਮੇਂ ਸਾਡੇ ਨਾਲ ਸੁਰਜੀਤ ਥਾਪੜ ਹੋਣੀ ਮੌਜੂਦ ਨੇ, ਜਿਹੜੇ ਉਹਨਾਂ ਦੀ ਮਿਨਿਸਟਰੀ ਦੇ ਸਪੋਕਸਪਰਸਨ ਵੀ ਨੇ ਤੇ ਬਜਿੰਦਰ ਸਿੰਘ ਦੇ ਕਾਫੀ ਕਲੋਜ਼ ਵੀ ਨੇ। ਇਸ ਸਮੇਂ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ, ਪਹਿਲਾਂ ਦੋਸ਼ੀ ਕਰਾਰ ਦਿੱਤਾ ਗਿਆ, ਇੱਕ ਤਰੀਕ ਨੂੰ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਇਹ ਪੂਰੇ ਕੇਸ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਮਹਿਲਾ ਦੁਆਰਾ ਉਹਨਾਂ ਤੇ ਬੜੇ ਗੰਭੀਰ ਆਰੋਪ ਲਗਾਏ?
ਔਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਸ ਤੁਹਾਡੇ ਚੈਨਲ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਆ ਵੀ ਜਿਹੜਾ ਇਹ ਔਨ ਮੈਰਿਟ ਜਿਹੜਾ ਫੈਸਲਾ ਨਹੀਂ ਸੁਣਾਇਆ ਗਿਆ, ਜੇ ਇਹ ਔਨ ਔਨ ਮੈਰਿਟ ਫੈਸਲਾ ਸੁਣਾਇਆ ਜਾਂਦਾ, ਸ਼ਾਇਦ ਵੀ ਜੇ ਸਬੂਤਾਂ ਜਾਂ ਸਬੂਤਾਂ ਦੇ ਆਧਾਰ ਤੇ ਫੈਸਲਾ ਸੁਣਾਇਆ ਜਾਂਦਾ ਤਾਂ Prophet ਬਜਿੰਦਰ ਜੀ ਸ਼ਾਇਦ ਉਹ ਸਲਾਖਾਂ ਪਿੱਛੇ ਨਾ ਹੁੰਦੇ।
ਤੇ ਤੁਹਾਨੂੰ ਕੀ ਲੱਗਦਾ ਹੈਗਾ, ਕਿਉਂਕਿ ਅਦਾਲਤ ਜਿਹੜਾ ਸਬੂਤਾਂ ਦੇ ਤੌਰ ਤੇ ਹੀ ਜਿਹੜਾ ਅਗਲੇ ਨੂੰ ਗੁਨਾਹਗਾਰ ਸਾਬਿਤ ਕਰਦੀ ਹੈ ਜਾਂ ਦੋਸ਼ੀ ਕਰਾਰ ਦਿੰਦੀ ਹੈ, ਫੇਰ ਹੀ ਉਹਦੇ ਖਿਲਾਫ ਜਿਹੜਾ ਅੱਗੇ ਸਜ਼ਾ ਸੁਣਾਉਂਦੀ ਹੈ, ਪਰ ਉਹ ਤਾਂ ਅਦਾਲਤ ਦੇ ਵਿੱਚ ਤਾਂ ਸਾਰਾ ਕੋਈ ਪ੍ਰੋਸੀਜਰ ਹੋਇਆ ਹੈ ਨਾ।
ਦੇਖੋ, ਜਿਹੜੀ ਪ੍ਰੋਸੀਡਿੰਗ ਚੱਲੀ ਆ ਔਰ ਜੇ ਉਹਨਾਂ ਨੂੰ ਕਨਵਿਕਟਡ ਸਾਬਤ ਕੀਤਾ ਗਿਆ ਆ, ਕਿਉਂਕਿ ਮੈਂ ਮੋਹਾਲੀ ਕੋਰਟ ਦੇ ਬਾਹਰ ਹੀ ਸਾਂ ਉਸ ਦਿਨ, ਔਰ ਜਿਸ ਦਿਨ ਆਰਗੂਮੈਂਟਸ ਹੋਣੇ ਸੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ, ਕਿਉਂਕਿ ਅਠਾਈ ਇਹ ਅਪ੍ਰੈਲ ਨਹੀਂ, ਇਹ ਅਠਾਈ ਮਾਰਚ ਨੂੰ ਜਿਹੜੇ ਉਹ ਜਿਹੜੇ ਆਰਗੂਮੈਂਟ ਸੀਗੇ ਜਿਹੜੇ ਰੱਖੇ ਸੀ, ਉਸ ਤੋਂ ਬਾਅਦ ਜਿਹੜੇ ਤੁਸੀਂ ਉਹਨਾਂ ਦੇ ਆਪਣੀ Website ਤੇ ਵੀ ਦੇਖ ਸਕਦੇ ਹੋ, ਮੋਹਾਲੀ ਕੋਰਟ ਦੀ Website ਤੇ ਵੀ ਤੁਸੀਂ ਦੇਖ ਸਕਦੇ ਆ, ਉਹਦੇ ਵਿੱਚ ਜਿਹੜਾ ਪਾਇਆ ਗਿਆ ਆ, ਜਦੋਂ ਤੁਸੀਂ ਉਹਨੂੰ ਉਹਨੂੰ ਦੇਖੋਗੇ ਉਹਦੇ ਵਿੱਚ ਲਿਖਿਆ ਸੀ ਉਸ ਦਿਨ ਅਠਾਈ ਤਿੰਨ ਦੋ ਹਜ਼ਾਰ ਪੱਚੀ ਨੂੰ ਆਰਗੂਮੈਂਟਸ ਹੋਣੀ ਸੀ, ਬਹਿਸ ਹੋਣੀ ਸੀ ਤੇ ਆਪਣੀਆਂ ਦਲੀਲ ਪੇਸ਼ ਕਰਨੀ ਸੀ। ਕਹਿਣ ਦਾ ਭਾਵ ਉਸ ਦਿਨ ਕੋਈ ਬਹਿਸ ਨਹੀਂ ਹੋਈ। ਔਰ ਤੁਸੀਂ ਯਕੀਨ ਮੰਨਿਓ, ਜਦੋਂ Prophet ਬਜਿੰਦਰ ਜੀ ਤਿੰਨ ਵਜੇ ਕੋਰਟ ਦੇ ਵਿੱਚ ਆਉਂਦੇ ਆ ਤੇ ਵਿਦਨ ਵਨ ਮਿੰਟ, ਇੱਕ ਮਿੰਟ ਦੇ ਅੰਦਰ ਅੰਦਰ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਉਹ ਬੜੀ ਸੋਚਣ ਵਾਲੀ ਗੱਲ ਆ ਜਿਹੜਾ ਹਾਈ ਪ੍ਰੋਫਾਈਲ ਜਿਹੜਾ ਕੇਸ।
ਨਹੀਂ, ਉਸ ਤੋਂ ਪਹਿਲਾਂ, ਉਸ ਉਸ ਤੋਂ ਦੋ ਤਿੰਨ ਦਿਨ ਪਹਿਲਾਂ ਵੀ ਇਸੀ ਕੇਸ ਨੂੰ, ਇਸੀ ਕੇਸ ਦੇ ਵਿੱਚ ਉਹ ਜਿਹੜਾ ਅਦਾਲਤ ਪੇਸ਼ ਹੋਏ ਸੀਗੇ, ਉਦੋਂ ਤਾਂ ਕਾਫੀ ਦੇਰ ਜਿਹੜੀ ਇਹ ਸੁਣਵਾਈ ਜਿਹੜੀ ਚੱਲੀ ਸੀ ਉਹਨਾਂ ਦੀ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਪਹਿਲਾਂ ਉਹਨਾਂ ਦੀ ਜਿਹੜੀ ਹੈ ਨਾ ਸਾਈਟ ਤੇ ਦੇਖੋ ਜਾ ਕੇ, ਜਿਹੜੀ ਉਹਨਾਂ ਦੀ ਸਾਈਟ ਆ ਜਿਹੜੀ ਆਨਲਾਈਨ ਤੁਸੀਂ ਦੇਖੋਗੇ, ਜਦੋਂ ਉਹਦੇ ਵਿੱਚ ਤੁਸੀਂ ਦੇਖੋਗੇ ਆਨਲਾਈਨ, ਜਦੋਂ ਅਸੀਂ ਉਸ ਜਦੋਂ ਉਹ Website ਨੂੰ ਖੋਲਦੇ ਆ ਜਾਂ ਪੋਰਟਲ ਨੂੰ ਖੋਲਦੇ ਆ, ਉਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਉਹਦਾ ਮੈਂਸ਼ਨ ਹੋਏਗਾ। ਜਦੋਂ ਕੋਰਟ ਦੇ ਬਾਹਰ ਵੀ ਜਿਹੜਾ ਬੋਰਡ ਲਾਇਆ ਜਾਂਦਾ, ਉਹਦੇ ਵਿੱਚ ਲਾਇਆ ਜਾਂਦਾ ਵੀ ਇਸ ਦਿਨ ਆਰਗੂਮੈਂਟਸ ਹੋਣੇ ਸੀ। ਔਰ ਆਰਗੂਮੈਂਟਸ ਤਾਂ ਨਹੀਂ ਹੋਏ, ਜਿਹੜਾ ਇੰਨਾ ਹਾਈ ਪ੍ਰੋਫਾਈਲ ਕੇਸ ਹੋਵੇ, ਘੱਟੋ ਘੱਟ ਉਹਦੇ ਤਿੰਨ ਤੋਂ ਚਾਰ ਘੰਟਿਆਂ ਦੀ ਤਾਂ ਜਿਹੜੀ ਆਰਗੂਮੈਂਟਸ ਹੋਣੇ ਚਾਹੀਦੇ ਸੀ, ਦਲੀਲ ਪੇਸ਼ ਕਰਨੀ ਚਾਹੀਦੀ ਸੀ। ਜਿਹੜੇ ਕਨਵਿਕਟਡ ਸੀ ਉਹਨਾਂ ਨੂੰ ਕਨਵਿਕਟਡ ਸਾਬਤ ਕਰ ਦਿੱਤਾ ਗਿਆ, ਜਿਹੜੇ ਵਿਕਟਮ ਸੀ ਉਹਨਾਂ ਨੂੰ ਵਕੀਲ ਨੂੰ ਜਾਂ ਇਧਰੋਂ ਵਕੀਲਾਂ ਦੀ ਆਪਸੀ ਜਿਹੜਾ ਆ ਉਹਨਾਂ ਦੇ ਆਰਗੂਮੈਂਟਸ ਹੋਣੇ ਚਾਹੀਦੇ ਸੀ, ਉਹ ਕਿਤੇ ਵੀ ਦੇਖਣ ਨੂੰ ਮਿਲੇ। ਇੱਕ ਮਿੰਟ ਦੇ ਵਿੱਚ ਹੀ Prophet ਜੀ ਅੰਦਰ ਜਾਂਦੇ ਆ ਤੇ ਇੱਕ ਮਿੰਟ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ।
ਤੁਸੀਂ ਤਾਂ ਕਿਹਾ ਕਿ ਮੈਂ ਬਾਹਰ ਖੜਾ ਸੀ, ਫਿਰ ਤੁਹਾਨੂੰ ਕਿਵੇਂ ਪਤਾ?
ਦੇਖੋ, ਮੈਂ ਜਦੋਂ ਉਹਨਾਂ ਨੇ ਐਂਟਰੀ ਕੀਤੀ, ਮੈਂ ਉੱਥੇ ਦੇ ਉੱਥੇ ਸੀ। ਜਦੋਂ ਐਂਟਰੀ ਕੀਤੀ ਤਾਂ ਇੱਕ ਮਿੰਟ ਦੇ ਵਿੱਚ ਹੀ ਅੰਦਰੋਂ ਫੋਨ ਆਉਂਦਾ ਵੀ ਵੀ ਥਾਪੜ ਜੀ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ।
ਅੰਦਰ ਤਾਂ ਫੋਨ ਸੁਣਨਾ ਹੀ ਅਲਾਉ ਨਹੀਂ ਹੈ,
ਨਹੀਂ, ਸਾਡੇ ਜਿਹੜੇ ਬਾਹਰ ਖੜੇ ਆ ਉਹ ਤੇ ਸਾਰੇ ਦੱਸਦੇ, ਉਹ ਕਹਿੰਦੇ ਸਜ਼ਾ।
ਤੁਸੀਂ ਆਪ ਹੀ ਕਹਿ ਰਹੇ ਹੋ।
ਭਾਜੀ ਮੀਡੀਆ ਟ੍ਰਾਇਲ ਚੱਲਿਆ, ਤੁਸੀਂ ਇਹ ਦੱਸੋ ਮੀਡੀਆ ਨੂੰ ਕਿੱਦਾਂ ਪਤਾ?
ਤੁਸੀਂ ਤੁਸੀਂ ਘੁੰਮ ਫਿਰ ਕੇ ਫਿਰ ਇੱਕੋ ਹੀ ਜਗ੍ਹਾ ਆਉਂਦੇ।
ਨਹੀਂ ਨਹੀਂ, ਮੈਂ ਘੁੰਮ ਫਿਰ ਕੇ ਨਹੀਂ ਆ ਰਿਹਾ ਬ੍ਰਦਰ ਜੀ। ਅੰਦਰ ਸਾਡੇ ਜਸਪਾਲ ਮਸੀਹ ਜੀ ਨੇ, ਚਾਹੇ ਜਸਪਾਲ ਜੀ ਨੇ ਮੈਨੂੰ ਫੋਨ ਕੀਤਾ ਵੀ ਥਾਪੜ ਜੀ ਉਹਨਾਂ ਨੂੰ ਸਜ਼ਾ ਸੁਣਾ ਦੇ।
ਹਾਂ, ਮਤਲਬ ਕੋਰਟ ਦੇ ਅੰਦਰੋਂ ਫੋਨ ਆ ਗਿਆ ਤੁਹਾਨੂੰ।
ਹਾਂ, ਉਹਨਾਂ ਨੂੰ ਦੋ ਨਹੀਂ ਸਜ਼ਾ ਨਹੀਂ, ਦੋਸ਼ੀ ਕਰਾਰ ਕਰ ਦਿੱਤਾ ਗਿਆ।
ਉਹ ਤਾਂ ਅਠਾਈ ਤਰੀਕ ਨੂੰ ਕਿਹਾ ਨਾ,
ਅਠਾਈ ਤਰੀਕ ਦੀ ਗੱਲ ਕਰ ਰਿਹਾ, ਦੋਸ਼ੀ ਕਰਾਰ ਕਰ ਦਿੱਤਾ ਗਿਆ। ਔਰ ਮੈਂ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਨੂੰ ਆਰਡਰਾਂ ਦੀ ਕਾਪੀ ਮਿਲ ਸਕਦੀ ਆ ਵੀ ਜੇ ਦੋਸ਼ੀ ਕਰਾਰ ਕੀਤਾ ਆ, ਕਿਹੜੇ ਸੈਕਸ਼ਨ ਦੇ ਵਿੱਚ ਕੀਤਾ ਆ, ਕੇਸ ਧਾਰਾਵਾਂ ਦੇ ਹੇਠ ਜਿਹੜਾ ਉਹਨਾਂ ਨੂੰ ਕਿਹੜੇ ਸੈਕਸ਼ਨ ਦੇ ਅਧੀਨ ਜਿਹੜਾ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਆ। ਲੇਕਿਨ ਕੋਈ ਆਰਡਰਾਂ ਦੀ ਕਾਪੀ ਸਾਡੇ ਕੋਲ ਨਹੀਂ ਸੀ। ਅਸੀਂ ਸੋਚਿਆ ਵੀ ਸ਼ਾਇਦ ਵੀ ਕਿਹੜੇ
ਤਾਂ ਉਹ ਤਾਂ ਉਦੋਂ ਹੀ, ਹਜੇ ਤਾਂ ਉਹਨਾਂ ਨੇ ਉਹਨਾਂ ਨੇ ਫੈਸਲਾ ਸੁਣਾਇਆ ਨਾ ਜੱਜ ਸਾਹਿਬ ਨੇ, ਆਰਡਰ ਦੀ ਕਾਪੀ ਤਾਂ ਬਾਅਦ ਚ ਹੀ ਆਉਂਦੀ ਹੈ, ਇੱਕਦਮ ਥੋੜੀ ਆ ਜਾਂਦੀ ਹੈ।
ਨਹੀਂ, ਦੇਖੋ ਜਦੋਂ ਦੋਸ਼ੀ ਕਰਾਰ ਆ ਨਹੀਂ, ਉਦਣ ਹੈ ਹੀ ਆਰਗੂਮੈਂਟ ਸੀ, ਉਦਣ ਜੱਜਮੈਂਟ ਹੈ ਹੀ ਨਹੀਂ ਸੀ। ਤੁਸੀਂ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜੱਜਮੈਂਟ ਸੀ, ਆਰਡਰਾਂ ਦੀ ਕਾਪੀ ਤਾਂ ਉਦੋਂ ਦੇਣੀ ਸੀ, ਲੇਕਿਨ ਕਿਹੜੇ ਆਰਡਰਾਂ ਦੇ ਆਧਾਰ ਤੇ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ? ਮੈਂ ਤਾਂ ਇਹ ਸੋਚ ਕੇ ਹੈਰਾਨ ਆ, ਉਹਨਾਂ ਨੂੰ ਜਿਹੜੀ ਕਸਟਡੀ ਦੇ ਵਿੱਚ ਲਿਆ ਆ, ਉਹਨਾਂ ਨੂੰ Arrested ਪਾਈ ਗਈ ਆ।
ਮਤਲਬ ਤੁਸੀਂ ਅਦਾਲਤ ਤੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਹੋ।
ਦੇਖੋ ਜੀ ਭਾਜੀ, ਦੇਖੋ ਹਰ ਬੰਦੇ ਨੂੰ ਬੋਲਣ ਦਾ ਅਧਿਕਾਰ ਆ।
ਨਹੀਂ ਬੋਲਣ, ਪਰ ਸਵਾਲੀਆ ਨਿਸ਼ਾਨ ਵੀ ਤਾਂ ਖੜਾ ਕਰ ਰਹੇ ਹੋ।
ਦੇਖੋ ਮੈਨੂੰ ਇਸ ਮੈਨੂੰ ਜੋ ਮੈਨੂੰ ਮਹਿਸੂਸ ਹੋਇਆ ਵੀ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਦੀ ਹੱਤਿਆ ਹੋਈ, ਮਨੁੱਖੀ ਅਧਿਕਾਰਾਂ ਦੀ ਹੱਤਿਆ ਹੋਈ।
ਉਹ ਕਿਵੇਂ ਕਹਿ ਰਹੇ? ਕਿਉਂਕਿ ਅਸੀਂ ਜਿਹੜੇ ਤੁਹਾਡੇ ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਪ੍ਰਧਾਨ ਹੈ ਹਾਮਿਦ ਮਸੀਹ, ਉਹ ਤਾਂ ਕਹਿ ਰਹੇ ਕਿ ਸਾਨੂੰ ਅਦਾਲਤ ਦਾ ਜਿਹੜਾ ਫੈਸਲਾ ਹੈ ਉਹ ਸਵੀਕਾਰ ਹੈਗਾ ਆ, ਅਦਾਲਤ ਦੀ ਜੋ ਜਜਮੈਂਟ ਦਿੱਤੀ ਸਾਨੂੰ ਸਹੀ ਲੱਗਦੀ ਹੈ। ਉਹ ਤਾਂ ਇਸ ਚੀਜ਼ ਨੂੰ ਡਿਨਾਈ ਨਹੀਂ ਕਰ ਰਹੇ, ਹੈ ਤਾਂ ਇੱਕੋ ਹੀ ਕਮਿਊਨਿਟੀ ਹੈ ਨਾ।
ਨਹੀਂ, ਕਮਿਊਨਿਟੀ ਦੀ ਗੱਲ ਹੈ, ਆਪਣੀ ਆਪਣੀ ਸੋਚ ਆ, ਆਪਣੀ ਆਪਣੀ ਵਿਜ਼ਡਮ ਆ। ਕਿਸੇ ਕੋ ਗੋਡਲੀ ਵਿਜ਼ਡਮ ਹੁੰਦੇ ਆ ਹੁੰਦੀ ਆ, ਕਿਸੇ ਕੋ ਸੋਸ਼ਲ ਵਿਜ਼ਡਮ ਹੁੰਦੀ ਆ, ਕਿਸੇ ਕੋ ਹਰ ਵਿਜ਼ਡਮ ਦੀ ਗੱਲ ਆ। ਜਿਹੜਾ ਜਿਹੜਾ ਕਿਸ ਤਰ੍ਹਾਂ ਦੀ ਮਾਲਕ ਨੇ ਉਹਨੂੰ ਸਮੱਤਿਆ ਦਿੱਤੀ ਆ, ਬੁੱਧ ਦਿੱਤੀ, ਅਕਲ ਦਿੱਤੀ ਆ। ਜਿੱਥੇ ਤੱਕ ਮੈਨੂੰ ਲੱਗਾ ਵੀ ਸ਼ਾਇਦ ਉਹ ਉਹਨਾਂ ਗੱਲਾਂ ਦਾ ਜਵਾਬ ਨਹੀਂ ਦੇ ਪਾਏ, ਲੇਕਿਨ ਸਾਡੇ ਤੋਂ ਬੜੇ ਸੀਨੀਅਰ ਆ, ਲੇਕਿਨ ਉਹ ਇਸ ਫੀਲਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਆ। ਲੇਕਿਨ ਜੋ ਦੇਖੋ, ਮੈਂ ਜਿਹੜੀ ਗੱਲ ਕਰ ਰਿਹਾ, ਜੇ ਉਹ ਨਹੀਂ ਉਹ ਜਵਾਬ ਦੇ ਪਾਏ ਤਾਂ ਮੈਂ ਤੁਹਾਨੂੰ ਜਵਾਬ ਦੇ ਰਿਹਾ ਆ, ਜਿਹੜਾ ਡਿਸੀਜਨ ਹੋਇਆ ਔਨ ਮੈਰਿਟ ਨਹੀਂ ਹੋਇਆ।
ਪ੍ਰਧਾਨ ਨੇ ਉਹ ਇੱਕ।
ਇਹ ਡਿਸੀਜਨ ਜਿਹੜਾ ਆ ਕਿਤੇ ਨਾ ਕਿਤੇ ਮੀਡੀਆ ਟ੍ਰਾਇਲ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਡਿਸੀਜਨ ਸੁਣਾਇਆ ਗਿਆ ਆ।
ਪਰ ਮੈਂ ਇਹ ਵੀ ਜਾਣਨਾ ਚਾਹੁੰਦਾ, ਜਦੋਂ ਇੱਕ ਤਰੀਕ ਨੂੰ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ, ਅੱਜ ਤਿੰਨ ਤਰੀਕ ਹੈ, ਅੱਜ ਤੁਸੀਂ ਮੀਡੀਆ ਅੱਗੇ ਆਏ ਹੋ, ਉਸ ਦਿਨ ਕਿਉਂ ਨਹੀਂ ਇਸ ਗੱਲ ਨੂੰ ਲੈ ਕੇ ਬੋਲੇ? ਜਾਂ ਚਲੋ ਉਸ ਦਿਨ ਨਹੀਂ ਅਗਰ ਤੁਹਾਨੂੰ ਕੁਝ ਪਤਾ ਲੱਗਾ, ਦੋ ਤਰੀਕ ਨੂੰ ਤੁਸੀਂ ਆ ਜਾਂਦੇ ਸਾਹਮਣੇ, ਦੋ ਤਰੀਕ ਨੂੰ ਗੱਲ ਕਰਦੇ।
ਭਾਜੀ, ਮੈਨੂੰ ਤੁਸੀਂ ਆਨਲਾਈਨ ਜਿਹੜਾ ਨਾ ਆਰਡਰਾਂ ਦੀ ਕਾਪੀ ਹੁਣੇ ਕਢਾ ਦੋਗੇ? ਮੈਂ ਹੁਣੇ ਬੋਲ ਪੈਣਾ।
ਸਰ, ਉਹ ਮੇਰਾ ਕੰਮ ਥੋੜੀ ਹੈ, ਮੇਰਾ ਕੰਮ ਨਹੀਂ ਹੈ ਨਾ ਉਹ।
ਮੈਨੂੰ ਮੈਨੂੰ ਇੱਕ- ਮੈਨੂੰ ਭਾਜੀ ਪ੍ਰੋਪਰ ਇੱਕ ਘੰਟਾ ਚਾਹੀਦਾ ਆ, ਮੈਂ ਉਹਦੇ ਵਿੱਚ ਪ੍ਰੂਫ ਰੀਡਿੰਗ ਕਰ ਦਾਂਗਾ। ਮੈਂ ਉਹਦੇ
ਪਰ ਉਹ ਤਾਂ ਤੁਹਾਡੇ ਮੇਰੇ ਖਿਆਲ ਕਾਰ 'ਚ ਵੀ ਪਏ ਹੋਣੇ ਤੇ ਨਾ ਸਾਰਾ ਕੁਝ ਕਾਗਜ਼ ਕਾਗਜ਼ ਪੱਤਰ ਪਏ
ਨਹੀਂ, ਮੇਰੇ ਕਾਰ ਦੇ ਵਿੱਚ ਜਦੋਂ ਆਰਡਰ ਭਾਜੀ ਆਨਲਾਈਨ ਨਹੀਂ ਪਏ, ਜਦੋਂ ਆਰਡਰ ਆਨਲਾਈਨ ਨਹੀਂ ਪਏ, ਆਰਡਰਾਂ ਦੀ ਕਾਪੀ ਮੇਰੇ ਕੋਲ।
ਤੇ ਆਫ the ਰਿਕਾਰਡ ਦੀ ਤਾਂ ਗੱਲ ਹੋ ਰਹੀ ਸੀ ਕਿ ਆ ਵੀ ਕਾਗਜ਼ ਗੱਡੀ 'ਚ ਪਏ।
ਦੇਖੋ ਜੀ, ਮੈਂ ਨਹੀਂ, ਜਿਹੜੇ ਕੋਰਟ ਦੇ ਜਿਹੜੇ ਆ ਦੱਸੇ ਗਏ ਆ, ਜਿਹੜਾ ਆਨਲਾਈਨ ਪਿਆ ਆ, ਆਨਲਾਈਨ ਜਿਹੜਾ ਉਹਨਾਂ ਦੀ ਆ, ਉਹਨਾਂ ਦੀ ਸਾਈਟ ਤੇ ਆ, ਉਹਨੂੰ ਮੈਂ ਜੋ ਚੈੱਕ ਕੀਤਾ ਆ ਤਾਂ ਉਸ ਤੋਂ ਮੈਨੂੰ ਇਸ ਤਰ੍ਹਾਂ ਲੱਗਾ ਮਨੁੱਖੀ ਅਧਿਕਾਰਾਂ ਦੀ ਹੱਤਿਆ ਹੋਈ ਆ। ਇਹ ਤੇ ਮਾਨਯੋਗ ਜਿਹੜੀਆਂ ਸਾਡੀਆਂ ਉੱਚ ਅਦਾਲਤਾਂ ਆ, ਉੱਚ ਅਦਾਲਤਾਂ ਦੇ ਜਿਹੜੇ ਸਾਡੇ ਜੱਜ ਸਾਹਿਬਾਨ ਆ, ਉਹਨਾਂ ਨੂੰ ਇੱਥੇ ਸੰਗਿਆਨ ਲੈਣਾ ਚਾਹੀਦਾ ਆ। ਸਾਡੇ ਕਾਨੂੰਨ ਮੰਤਰੀ ਨੂੰ ਸੰਗਿਆਨ ਲੈਣਾ ਚਾਹੀਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸੰਗਿਆਨ ਲੈਣਾ ਚਾਹੀਦਾ ਆ, ਕਿਉਂਕਿ ਮਨੁੱਖੀ ਅਧਿਕਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੀ ਸਾਰੇ ਫੈਸਲੇ ਲੈਣੇ ਚਾਹੀਦੇ ਆ।
ਅੱਛਾ, ਮੈਂ ਇੱਕ ਚੀਜ਼ ਹੋਰ ਜਾਣਨਾ ਚਾਹੁੰਦਾ ਆ, ਚਲੋ ਤੁਸੀਂ ਇਸ ਕੇਸ ਨੂੰ ਲੈ ਕੇ ਕਹਿ ਰਹੇ ਕਿ ਸਹੀ ਤਰ੍ਹਾਂ ਸੁਣਵਾਈ ਨਹੀਂ ਹੋਈ, ਠੀਕ ਹੈ, ਹਾਂ ਚਲੋ ਦੋ ਹਜ਼ਾਰ ਪੱਚੀ 'ਚ ਹੀ ਇੱਕ ਕਪੂਰਥਲੇ ਮਾਮਲਾ ਦਰਜ ਹੋਇਆ, ਦੂਸਰਾ ਮੋਹਾਲੀ ਦੇ ਵਿੱਚ ਹੋਇਆ।
ਜਾਂ ਮੈਂ ਉਹਦੇ ਵਿੱਚ ਆਰਗੂਮੈਂਟਸ ਨਹੀਂ ਹੋਏ।
ਪਹਿਲਾ ਵੀਡੀਓ ਜਿਹੜੀ ਸੀਸੀਟੀਵੀ ਆਈ, ਜਿਹੜੀ ਮੋਹਾਲੀ ਵਾਲੀ ਸੀਸੀਟੀਵੀ ਦੀ ਗੱਲ ਕਰ ਲਈਏ, ਤੇ ਉਸ ਦੇ ਬਾਅਦ ਤੁਹਾਡੇ ਹੀ ਉੱਥੋਂ ਮਿਨਿਸਟਰੀ ਵੱਲੋਂ ਇੱਕ ਬਿਆਨ ਜਾਰੀ ਕਰ ਦਿੱਤਾ ਏ ਆਈ ਵੀਡੀਓ ਹੈ। ਉਹਦਾ ਫਿਰ ਦੂਸਰਾ ਪਾਰਟ ਆਉਂਦਾ ਉਸੇ ਸੀਸੀਟੀਵੀ ਦਾ। ਸੁਣ ਲਓ ਪਹਿਲਾਂ ਗੱਲ, ਅਗਰ ਉਹ ਚੀਜ਼ ਸਹੀ ਸੀਗੀ, ਪੂਰੀ ਵੈਰੀਫਾਈ ਕੀਤੀ ਤਾਂ ਹੀ ਮਾਮਲਾ ਦਰਜ ਹੋਇਆ ਨਾ। ਮਤਲਬ ਉਹ 'ਚ ਕੀ ਦਿਖਾ ਰਹੇ ਆ ਕਿ ਪਾਸਟਰ ਸਾਹਿਬ ਉੱਠ ਕੇ ਇੱਕ ਲੇਡੀ ਦੇ ਉੱਤੇ ਹੱਥ ਚੱਕ ਰਹੇ ਆ, ਕਿ ਇਹ ਕਿੱਥੇ ਤੱਕ ਵਾਜਿਬ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸ਼ਾਇਦ ਤੁਸੀਂ ਮੇਰੀ ਕੋਈ ਵੀਡੀਓ ਦੇਖੀ ਜਿਹਦੇ ਵਿੱਚ ਮੈਂ ਕਿਹਾ ਹੋਵੇ ਵੀ ਇਸ ਵੀਡੀਓ ਨੂੰ ਲੈ ਕੇ ਕੋਈ ਜਾਂ ਟੀਕਾ ਟਿੱਪਣੀ ਕੀਤੀ ਹੋਵੇ। ਨਹੀਂ, ਪਹਿਲਾਂ ਮੇਰੀ ਗੱਲ ਮੈਂ ਮੈਂ ਦੇਖੋ ਮੈਂ ਦੇਖੋ ਕੋਈ ਵੀ ਵੀਡੀਓ ਜਦੋਂ ਆਉਂਦੀ ਆ ਜਾਂ ਕੋਈ ਮਹਿਲਾ ਦੇ ਉੱਤੇ ਹੱਥ ਚੱਕਿਆ ਜਾਂਦਾ ਆ, ਉਹ
ਨਹੀਂ ਨਹੀਂ, ਮੈਂ ਪੁੱਛ ਰਿਹਾ, ਮੈਂ ਪੁੱਛ ਰਿਹਾ। ਚਲੋ ਤੁਸੀਂ ਸਪੋਕਸਪਰਸਨ ਹੋ, ਤੁਸੀਂ ਉਸ ਸਮੇਂ ਨਹੀਂ ਬੋਲੇ, ਲੇਕਿਨ ਤੁਹਾਡੀ ਮਿਨਿਸਟਰੀ ਵੱਲੋਂ ਤਾਂ ਵੀਡੀਓ ਜਾਰੀ ਹੋ ਗਈ ਨਾ।
ਦੇਖੋ ਜੀ, ਮੈਂ ਜਿਹੜੇ ਬ੍ਰਦਰ ਜੀ, ਤੁਸੀਂ ਪ੍ਰਧਾਨਾਂ ਦੀ ਸਾਡਿਆਂ ਦੀ ਵੀ ਗੱਲ ਕਰਦੇ, ਮੇਰੇ ਤਾਂ ਕਈ ਬੰਦਿਆਂ ਦੇ ਵਿੱਚ ਜਾਂ ਸਾ- ਜਿਹਦੇ ਕੋਲ ਜਿੱਦਾਂ ਦੀ ਸਮਝ ਆ, ਸੂਝ-ਬੂਝ ਆ, ਨਹੀਂ, ਉਹਦੇ ਵਿੱਚ ਉਹਦਾ ਵੱਖ-ਵੱਖ ਪਾਰਟ ਆ।
ਗੱਲ ਤਾਂ ਦੇਖੋ ਹੈ ਤਾਂ ਇੱਕੋ ਹੀ ਹੈ, ਮੇਰੀ ਗੱਲ ਸੁਣ ਲਓ ਨਾ ਸਰ, ਮਿਨਿਸਟਰੀ ਤਾਂ ਇੱਕੋ ਹੀ ਹੈ ਨਾ, ਹੈ ਤਾਂ ਉਹਨਾਂ ਦੇ ਸਪੋਕਸਪਰਸਨ ਹੋ ਨਾ ਤੁਸੀਂ। ਮੇਰੀ ਗੱਲ ਸੁਣੋ, ਸਪੋਕਸਪਰਸਨ ਹੀ ਹੋ ਨਾ, ਚਾਹੇ ਤੁਹਾਡੀ ਮਿਨਿਸਟਰੀ ਦਾ ਉੱਥੋਂ ਜਾਂ ਤੁਹਾਡੇ ਵੱਲੋਂ, ਮੈਂ ਤਾਂ ਹੁਣ ਪੁੱਛ ਰਿਹਾ ਮੈਂ।
ਜੇ ਮੈਂ ਮੇਰੇ ਵੱਲੋਂ ਮੇਰੇ ਵੱਲੋਂ ਕੋਈ ਜਵਾਬ ਆਇਆ? ਮੈਂ ਮੈਂ ਤੁਹਾਨੂੰ ਦੱਸਿਆ ਨਾ, ਉਸ ਵੀਡੀਓ ਦੇ ਉੱਤੇ ਮੈਂ ਐਸਆਈਟੀ ਜ਼ਰੂਰ ਉਹਦੇ ਵਿੱਚ ਮੰਗ ਕੀਤੀ ਪ੍ਰਸ਼ਾਸਨ ਤੋਂ ਵੀ ਤੇ ਐਸਆਈਟੀ ਬਿਠਾਈ ਜਾਵੇ, ਪ੍ਰੋਪਰ ਜਾਂਚ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ, ਵੀ ਅਸਲ ਸੱਚਾਈ ਹੈ, ਕਿੰਨੀ ਵੀਡੀਓ ਦੇ ਵਿੱਚ ਅਸਲ ਸੱਚਾਈ ਆ। ਠੀਕ ਹੈ ਜੀ, ਮੈਂ ਇਹ ਨਹੀਂ ਕਿਸੇ ਦਾ ਇਹ ਪੱਖ ਲੈ ਰਿਹਾ ਆ, ਕਿਉਂਕਿ ਦੇਖੋ ਮੈਂ ਜੇ ਕੋਈ ਕਹਿੰਦਾ ਏਆਈ ਨਾਲ ਬਣੀ ਆ, ਦੇਖੋ ਮੈਂ ਵੀ ਸੱਚ ਨੂੰ ਜਾਣਨਾ ਚਾਹੁੰਦਾ, ਮੈਂ ਪਰਮਾਤਮਾ ਨੂੰ ਮੰਨਣ ਵਾਲਾ ਵਿਅਕਤੀ ਆ। ਮੈਂ ਜੇ ਮੈਨੂੰ ਕੋਈ ਲੱਗਾ ਜਾਂ ਕੁਛ, ਮੈਂ ਇਸੇ ਕਰਕੇ ਉੱਥੇ ਐਸਆਈਟੀ ਬਿਠਾਈ, ਐਸਆਈਟੀ ਨੂੰ ਮੰਗ ਕੀਤੀ, ਪ੍ਰਸ਼ਾਸਨ ਦੇ ਅੱਗੇ ਮੰਗ ਕੀਤੀ, ਉੱਚ ਅਧਿਕਾਰੀਆਂ ਦੇ ਅੱਗੇ, ਮਾਨਯੋਗ ਐਸਐਸਪੀ ਸਾਹਿਬ ਜੀ ਅੱਗੇ ਮੰਗ ਕੀਤੀ ਵੀ ਸਰ ਇੱਥੇ ਐਸਆਈਟੀ ਬਿਠਾਈ ਜਾਵੇ, ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਔਰ ਅਸਲ ਸੱਚਾਈ ਕੀ ਆ। ਜੋ ਦੇਖੋ ਮੈਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਸੀ ਕਿ ਲੜਾਈ ਹੋਈ ਆ ਜਾਂ ਕੁਛ ਇਦਾਂ ਦਾ ਹੋਇਆ ਜਾਂ ਅੰਦਰ ਕੀ ਹੋਇਆ।
ਵੀਡੀਓ ਕਿਵੇਂ ਬਾਹਰ ਆ ਗਈ? ਤੁਹਾਡੇ ਆਫਿਸ ਦੀ ਵੀਡੀਓ ਕਿਵੇਂ ਬਾਹਰ ਆ ਗਈ?
ਬ੍ਰਦਰ ਜੀ, ਮੇਰੇ ਤੱਕ ਜੇ ਮੇਰੇ ਤੱਕ ਜੇ ਆ ਜਿਹੜਾ ਕੇਸ ਵੀ ਆ, ਸ਼ਾਇਦ ਜਿਹੜਾ ਦੋ ਹਜ਼ਾਰ ਅਠਾਰਾਂ ਦਾ ਸ਼ਾਇਦ ਮੇਰੇ ਤੱਕ ਪਹਿਲਾਂ ਕੇਸ ਆਇਆ ਹੁੰਦਾ ਤੇ ਅੱਜ ਇਹ ਕੇਸ ਇੱਥੇ ਤੱਕ ਨਹੀਂ ਪਹੁੰਚਣਾ ਸੀ।
ਕਿਵੇਂ ਕਿਵੇਂ ਨਹੀਂ ਪਹੁੰਚਣਾ ਸੀਗਾ, ਇਹ ਵੀ ਦੱਸ।
ਦੇਖੋ ਜੀ, ਅਸੀਂ ਦੇਖੋ ਅਸੀਂ ਮਾਨਯੋਗ ਅਦਾਲਤਾਂ ਦੇ ਵਿੱਚ ਮੈਂ ਜਾਂ ਪ੍ਰੋਸੀਡਿੰਗ ਚੱਲਦੀ ਜਾਂ ਕੁਝ ਵੀ ਚੱਲਦਾ ਜਾਂ ਟ੍ਰਾਇਲ ਚੱਲਦਾ ਜਾਂ ਕੀ ਆ, ਉਹਦੀ ਮੈਂ ਪ੍ਰੋਪਰ ਸਟੱਡੀ ਕਰਦਾ ਆ, ਉਹ ਪ੍ਰੋਪਰ ਸਟੱਡੀ ਕਰਕੇ ਹੀ ਮੈਂ ਦੱਸਦਾ ਆ ਵੀ ਇਹਦੇ ਵਿੱਚ ਕਿੰਨੀ ਸੱਚਾਈ ਹੁੰਦੀ ਆ। ਤੇ ਉਹਦੇ ਵਿੱਚ ਦੇਖੋ ਵੀ ਉਸ ਗੱਲ ਨੂੰ ਪਹਿਲਾਂ ਪ੍ਰੋਪਰ ਕੇਸ ਨੂੰ ਸਮਝਣਾ ਪੈਂਦਾ ਆ। ਦੇਖੋ ਮੇਰਾ ਪ੍ਰੋਫੈਸ਼ਨਲ ਤਾਂ ਹੈਗਾ, ਮੈਂ ਤਾਂ ਇੱਕ ਸਮਾਜ ਸੇਵਕ ਆ। ਮੇਰਾ ਪ੍ਰੋਫੈਸ਼ਨਲ ਇਹ ਆ ਵੀ ਮੈਂ ਜੇ ਲੋਕਾਂ ਦੀ ਇਹ ਜੇ ਅਸੀਂ ਸਮਾਜਿਕ ਤੌਰ ਤੇ ਜਾਂ ਪੋਲੀਟੀਕਲੀ ਮੈਂ ਜੇ ਜੇ ਐਡਵੋਕੇਸੀ ਕਰਦਾ ਆ ਜਾਂ ਸੋਸ਼ਲੀ ਐਡਵੋਕੇਸੀ ਕਰਦਾ ਆ, ਉਹ ਮੇਰਾ ਇੱਕ ਵੱਖਰਾ ਪਾਰਟ ਆ। ਲੇਕਿਨ ਜਿਹੜਾ ਕੋਰਟ ਦਾ ਜਿਹੜੇ ਫੈਸਲੇ ਆ ਜਾਂ ਉਹਨਾਂ ਨੂੰ ਆ, ਲੇਕਿਨ ਉਹਨੂੰ ਮੈਂ ਕਾਨੂੰਨ ਨੂੰ ਬੜੀ ਇਹ ਨੇੜਤਾ ਨਾਲ ਦੇਖਿਆ ਆ, ਕਾਨੂੰਨ ਦੇ ਬਹੁਤ ਸਾਰੇ ਜਿਹੜੇ ਜਾਣਕਾਰ ਆ ਉਹਨਾਂ ਦੇ ਨਾਲ ਮੈਂ ਮੇਰੀ ਬਹਿਣੀ ਉੱਠਣੀ ਆ। ਲੇਕਿਨ ਮੈਂ ਇਹ ਗੱਲ ਜਾਣਦਾ ਵੀ ਜਿਹੜੇ ਇਹ ਜਿੰਨੇ ਵੀ ਦੋਨੇ ਕੇਸ ਹੋਏ, ਚਾਹੇ ਕਪੂਰਥਲੇ ਵਾਲਾ ਤੇ ਚਾਹੇ ਇਹ ਉੱਥੇ ਚੰਡੀਗੜ੍ਹ ਵਾਲਾ, ਇਹ ਦੋਨਾਂ ਦੀ ਇਹ ਜਿਹੜੇ ਕੇਸ ਆ ਇਸੇ ਦੋ ਮਹੀਨਿਆਂ ਦੇ ਵਿੱਚ ਆਏ, ਜਿਹੜਾ ਦੋ ਮਹੀਨਿਆਂ ਦੇ ਵਿੱਚ ਜੋ ਮੀਡੀਆ ਟ੍ਰਾਇਲ ਚੱਲਿਆ ਉਹ।
ਨਹੀਂ, ਮੀਡੀਆ ਟ੍ਰਾਇਲ ਨਹੀਂ, ਹੁਣ ਮੈਂ ਤੁਹਾਨੂੰ ਇੱਥੇ ਦੱਸ ਦਿੰਦਾ ਕਿਉਂਕਿ ਮੀਡੀਆ ਟ੍ਰਾਇਲ ਲਈ ਜਾ ਰਹੇ ਹੋ ਤੁਸੀਂ ਬਾਰ-ਬਾਰ, ਮੈਂ ਤੁਹਾਡਾ ਟ੍ਰਾਇਲ ਵੀ ਦੱਸ ਹੀ ਦਿੰਦਾ। ਕਪੂਰਥਲੇ ਵਾਲੇ ਕੇਸ ਦੇ ਬਾਅਦ ਪ੍ਰੈਸ ਕਾਨਫਰੰਸ ਹੋਈ ਚੰਡੀਗੜ੍ਹ ਲੜਕੀ ਵੱਲੋਂ, ਹਨਾ? ਉਸ ਦੇ ਬਾਅਦ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ, ਪਾਸਟਰ ਸਾਹਿਬ ਨੇ ਆਪ ਪ੍ਰੈਸ ਕਾਨਫਰੰਸ ਕੀਤੀ। ਉਹਦੇ ਬਾਅਦ ਇਹ ਵੀ ਕਹਿ ਰਹੇ ਆ ਕਿ ਸਰਕਾਰ ਜਿਹੜੀ ਵੋਟਾਂ ਲੈਣ ਤਾਂ ਸਾਡੇ ਕੋਲ ਆਉਂਦੀ ਹੈ, ਮਤਲਬ ਇੱਕ ਤਰ੍ਹਾਂ ਦਾ ਤੁਸੀਂ ਸਰਕਾਰ ਨੂੰ ਵੀ ਜਿਤਾ ਹੀ ਦਿੱਤਾ ਸੀਗਾ। ਤੇ ਕੁਝ ਹੋਰ ਵੀ ਉਹਨਾਂ ਨੇ ਏਦਾਂ ਦੇ ਵਰਡਿੰਗ ਗਏ ਸੀ, ਚਲੋ ਮੈਂ ਦੁਹਰਾਉਣਾ ਨਹੀਂ ਚਾਹੁੰਦਾ।
ਨਹੀਂ, ਤੁਸੀਂ ਦੁਹਰਾਓ, ਦੁਹਰਾਓ, ਮੈਂ ਉਹਦਾ ਜਵਾਬ ਦਵਾਂਗਾ।
ਮੇਰੀ ਗੱਲ ਸੁਣੋ, ਪਹਿਲਾਂ ਸੁਣੋ, ਪਹਿਲਾਂ ਸੁਣ ਲਓ, ਪਹਿਲਾਂ ਮੇਰੀ ਗੱਲ ਸੁਣ ਲਓ, ਉਹ ਮੈਂ ਪੁੱਛ ਵੀ ਲੈਣਾ।
ਤੁਸੀਂ ਦੁਹਰਾਓ ਇਹ ਗੱਲ ਕੀ
ਪਹਿਲਾਂ ਮੈਨੂੰ ਇੰਨਾ ਦੱਸ ਦਿਓ ਕਿ ਤੁਹਾਡਾ ਜਿਹੜਾ ਪੱਖ ਨਹੀਂ ਰੱਖਿਆ ਗਿਆ ਸੀ, ਤੁਸੀਂ ਨਹੀਂ ਬੋਲੇ, ਤੁਹਾਡੇ ਪਾਸਟਰ ਸਾਹਿਬ ਨਹੀਂ ਬੋਲੇ, ਤੁਹਾਡੇ ਵੱਲੋਂ ਪ੍ਰੋਟੈਸਟ ਨਹੀਂ ਕੀਤਾ ਗਿਆ ਸੜਕ ਤੇ। ਤੁਸੀਂ ਈਵਨ then ਉਦੋਂ ਵੀ ਮੀਡੀਆ ਨੂੰ ਇਹੀ ਗੱਲ ਨੂੰ ਲੈ ਕੇ ਕੋਸ ਰਹੇ ਸੀਗੇ, ਪਰ ਮੀਡੀਆ ਤਾਂ ਉਦੋਂ ਵੀ ਤੁਹਾਡਾ ਪੱਖ ਦਿਖਾ ਰਹੀ ਸੀ। ਫਿਰ ਤੁਸੀਂ ਕਹਿੰਦੇ ਆ ਕਿ ਪੱਖ ਦਿਖਾਇਆ ਵੀ ਨਹੀਂ ਜਾਂਦਾ।
ਨਹੀਂ, ਗੱਲ ਇਹ ਨਹੀਂ ਹੁੰਦੀ।
ਨਹੀਂ ਨਹੀਂ, ਗੱਲ ਇਹੀ ਹੁੰਦੀ ਹੈ ਕਿਉਂਕਿ ਪੱਖ ਦਿਖਾਉਣ ਦੀ ਗੱਲ ਕਰ ਸਰ, ਮੈਂ ਮੀਡੀਆ ਪੱਖ ਦੀ ਗੱਲ ਕਰ ਰਿਹਾ।
ਦੇਖੋ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਸਮਝਣ ਦੇ। ਮੈਂ ਮੀਡੀਆ, ਅਸੀਂ ਮੀਡੀਆ 'ਚ ਆਪਣਾ ਹੁਣ ਵੀ ਤੁਹਾਡੇ ਮੀਡੀਆ ਮੂਹਰੇ ਪੱਖ ਰੱਖ ਰਹੇ ਹਾਂ ਅਸੀਂ।
ਮੈਂ ਦੇਖੋ, ਉਹ ਤਾਂ ਅੱਜ ਰੱਖ ਰਹੇ ਹੋ, ਇੰਨੇ ਦਿਨਾਂ ਤੋਂ ਕੋਈ ਆ ਹੀ ਨਹੀਂ ਰਿਹਾ ਸੀ।
ਨਹੀਂ, ਕਿਉਂ ਰੱਖ ਰਹੇ ਹਾਂ ਮੀਡੀਆ ਅੱਗੇ?
ਤੁਹਾਡੇ ਵੀ ਫੋਨ ਬੰਦ ਸੀ, ਇੱਕ ਦੋ ਦਿਨ ਤਾਂ ਬੰਦ ਹੀ ਰਹੇ ਆ ਫੋਨ।
ਬ੍ਰਦਰ ਜੀ, ਬ੍ਰਦਰ ਜੀ ਮੇਰੀ ਗੱਲ ਸੁਣੋ, ਸਾਡੇ ਬਹੁਤ ਸਾਰੇ ਮੇਰੇ ਹੁਣ ਵੀ ਜਿਹੜੇ ਸਾਡੇ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਮੈਨੂੰ ਫੋਨ ਕਰ ਰਹੇ ਆ, ਥਾਪਰ ਜੀ ਤੁਸੀਂ ਬੋਲੋ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਲਦੀ ਮੀਡੀਆ ਦੇ ਸਾਹਮਣੇ ਆਵਾਂਗਾ ਤੇ ਜਿਹੜੇ ਮੀਡੀਆ ਦੇ ਹਰ ਇੱਕ ਗੱਲ ਦਾ ਜਵਾਬ ਦਵਾਂਗਾ, ਕਿਉਂਕਿ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਸਾਡੇ ਮੈਨੂੰ ਪਿਆਰ ਕਰਨ ਵਾਲੇ ਲੋਕ ਆ ਜਾਂ ਮਸੀਹ ਭਾਈਚਾਰੇ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਜਾਣਨਾ ਚਾਹੁੰਦੇ ਸੀ। ਮੈਂ ਕਿਹਾ ਵੀ ਮੀਡੀਆ ਦੇ ਸਾਹਮਣੇ ਆਉਂਗਾ, ਮੇਰੇ ਆਰਡਰਾਂ ਦੀ ਕਾਪੀ ਹੱਥ ਆ ਲੈਣ ਦਿਓ। ਔਰ ਮੈਂ ਜਦੋਂ ਆਰਡਰਾਂ ਦੀ ਕਾਪੀ ਨੂੰ ਉਹਦੇ ਵਿੱਚ ਸਾਰੇ ਮੈਂ ਚੀਜ਼ਾਂ ਨੂੰ ਪੜ੍ਹਨ ਤੋਂ ਬਾਅਦ ਔਰ ਜਾਣਨ ਤੋਂ ਬਾਅਦ ਮੈਂ ਜਿਹੜੇ ਇਹ ਚੀਜ਼ ਨੂੰ ਅੱਗੇ ਰੱਖਾਂਗਾ, ਕਿਉਂਕਿ ਮੈਂ ਇਹ ਦੱਸ ਰਿਹਾ ਸੀ ਵੀ ਜਿਹੜੇ ਦੋਨੇ ਕੇਸ ਹੋਏ, ਦੋਨੇ ਕੇਸ ਤੋਂ ਹੋਣ ਤੋਂ ਬਾਅਦ ਜਿਹੜਾ ਮੈਂ ਨੈਸ਼ਨਲ ਮੀਡੀਆ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਮੰਨ ਲਓ ਜਿਹੜੇ ਪ੍ਰਿੰਟ ਮੀਡੀਆ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਸੀ, ਉਹਨਾਂ ਦੀ ਜੇ ਮੈਂ ਇਹ ਦੋ ਮਹੀਨਿਆਂ ਤੋਂ ਕਹਿ ਰਿਹਾ ਸੀ ਵੀ ਉਹਨਾਂ ਦੀ ਜੱਜਮੈਂਟ ਤੇ ਹੀ ਬੁਰਾ ਪ੍ਰਭਾਵ ਪਾਉਣ ਦੇ ਲਈ ਹੀ ਇਹ ਸਾਰਾ ਖੇਡ ਖੇਡਿਆ ਜਾ ਰਿਹਾ ਹੈ।
ਨਹੀਂ ਨਹੀਂ, ਹੁਣ ਮੈਂ ਫੇਰ ਉਹੀ, ਹਾਂਜੀ
ਪਹਿਲਾਂ ਮੇਰੀ ਗੱਲ ਸੁਣੋ, ਉਹਨਾਂ ਦੀ ਜੱਜਮੈਂਟ ਤੇ ਹੀ ਬੁਰਾ ਪ੍ਰਭਾਵ ਪਾਉਣ ਦੇ ਲਈ ਖੇਡ ਖੇਡਿਆ ਜਾ ਰਿਹਾ। ਤੇ ਉਹ ਸਭ ਦੇ ਤੁਸੀਂ ਦੇਖੋ ਪੰਜ ਵਿਅਕਤੀ ਬਾਇੱਜ਼ਤ ਬਰੀ ਹੋ ਜਾਂਦੇ ਆ ਤੇ Prophet ਜੀ ਨੂੰ ਦੋਸ਼ੀ ਕਰਾਰ ਕੀਤਾ ਜਾਂਦਾ ਹੈ। ਜਿਹੜੇ ਪੰਜ ਵਿਅਕਤੀ ਉਹ ਕਿਸ ਤਰ੍ਹਾਂ ਬਰੀ ਹੋ ਜਾਂਦੇ ਆ?
ਸਰ, ਉਹ ਤਾਂ ਫਿਰ ਜੱਜ ਸਾਹਿਬ ਨੇ ਆਪਣਾ ਡਿਸੀਜਨ ਸੁਣਾਇਆ ਨਾ ਸਬੂਤਾਂ ਦੇ, ਇੱਕ ਮਿੰਟ, ਸਬੂਤਾਂ ਦੇ ਆਧਾਰ ਤੇ ਹੁੰਦਾ ਕਾਨੂੰਨ।
ਬ੍ਰਦਰ
ਜੋ ਐਫ ਆਈ ਆਰ ਦਰਜ ਕਰਦਾ ਹੈ, ਪੁਲਿਸ ਜਦੋਂ ਐਫ ਆਈ ਆਰ ਦਰਜ ਕਰਦੀ, ਸਬੂਤ ਇਕੱਠੇ ਕੀਤੇ ਜਾਂਦੇ, ਸਬੂਤ ਅੱਗੇ ਅਦਾਲਤ 'ਚ ਪੇਸ਼ ਕੌਣ ਕਰਦੀ? ਪੁਲਿਸ ਕਰਦੀ ਹੈ।
ਜਿਹੜੀ
ਸੁਣ ਲਓ ਪਹਿਲਾਂ ਸਰ, ਪੁਲਿਸ ਕਰਦੀ ਹੈ ਨਾ, ਠੀਕ ਹੈ ਜੀ। ਜਿਹੜਾ ਕੇਸ ਚੱਲਣਾ ਜਾਂ ਵਕੀਲਾਂ ਵੱਲੋਂ ਉਸ ਕੇਸ ਦੀ ਪੈਰਵੀ ਕਰਨਾ ਬਾਅਦ ਦੀ ਗੱਲ ਹੈ, ਪਹਿਲਾਂ ਤਾਂ ਉੱਥੋਂ ਦੀ ਸ਼ੁਰੂਆਤ ਹੁੰਦੀ ਹੈਗੀ ਆ ਕਿ ਉਹ ਚੀਜ਼ਾਂ ਸਭ ਗਲਤ ਹੈ। ਨਹੀਂ, ਉੱਤੇ ਤੁਸੀਂ ਉੱਤੋਂ ਦੀ ਕਹਿ ਰਹੇ ਹੋ ਕਿ ਦਬਾਅ, ਕੋਈ ਅਦਾਲਤ ਤੇ ਦਬਾਅ ਬਣਾ ਸਕਦਾ?
ਦੇਖੋ ਜੀ,
ਨਵੀਂ ਗੱਲ ਕਰ ਰਹੇ
ਰਾਈਟ, ਨਹੀਂ ਨਹੀਂ ਨਹੀਂ, ਨਵੀਂ ਗੱਲ ਨਹੀਂ, ਤੁਹਾਡੇ ਸੁਣਨ ਦੇ ਵਿੱਚ ਪਹਿਲੀ ਵਾਰੀ ਤੁਸੀਂ ਸੁਣ ਰਹੇ ਹੋ।
ਸਰ, ਮੈਂ ਪਹਿਲੀ ਵਾਰ ਹੀ ਸੁਣ ਰਿਹਾ।
ਹਾਂ ਰਾਈਟ, ਇਹ ਜਿਹੜਾ ਨਹੀਂ ਅਦਾਲਤਾਂ ਦੇ ਜਿਹੜਾ ਮੀਡੀਆ ਟ੍ਰਾਇਲ ਚੱਲਦਾ, ਇਸੇ ਕਰਕੇ ਸੁਪਰੀਮ ਕੋਰਟ, ਮੇਰੀ ਗੱਲ ਸੁਣੋ, ਮੈਂ ਜਾਂ ਨਹੀਂ ਗੱਲ ਆਉਣ ਨਹੀਂ ਰਹੀ, ਚਲੋ ਤੁਸੀਂ ਸੁਣਨਾ ਨਹੀਂ, ਮੈਂ ਕਹਿੰਦਾ ਮੈਂ ਤੁਹਾਨੂੰ ਕਿੰਨੇ ਬਹੁਤ ਸਾਰੇ ਜਿਹੜੇ ਐਕਟ ਆ, ਸੁਪਰੀਮ ਕੋਰਟ ਦੀਆਂ ਹਦਾਇਤਾਂ ਆ ਵੀ ਜਦ ਵੀ ਕੋਈ ਇਹੋ ਜਿਹਾ ਕੇਸ ਆਉਂਦੇ ਆ ਉਹਨੂੰ ਮੀਡੀਆ ਟ੍ਰਾਇਲ ਨਾ ਚਲਾਇਆ।
ਅਦਾਲਤਾਂ ਮਤਲਬ ਦੱਬ ਜਾਂਦੀਆਂ ਨੇ ਪਰ ਸਰ ਮੀਡੀਆ ਟ੍ਰਾਇਲ ਕੁਛ ਨਹੀਂ ਹੁੰਦਾ, ਤੁਸੀਂ ਤੁਹਾਡੇ ਕੋਲ ਗੱਲ ਨਹੀਂ ਆ ਰਹੀ, ਉਹ ਗੱਲ ਵੱਖਰੀ ਹੈ। ਮੈਂ ਤਾਂ ਸੁਣ ਰਿਹਾ।
ਜੇ ਮੀਡੀਆ ਟ੍ਰਾਇਲ ਜੇ ਚੱਲ ਜਾਂਦਾ ਆ ਤੇ ਦੂਸਰੇ ਪੱਖ ਦਾ ਦੂਸਰੇ ਪੱਖ ਦਾ ਬ੍ਰਦਰ ਜੀ, ਮੈਂ ਚਾਹੁੰਦਾ ਸੀ ਵੀ ਇਸੇ ਕਰਕੇ ਵੀ ਇਸ ਕੇਸ ਦੇ ਉੱਤੇ ਜ਼ਿਆਦਾ ਮੀਡੀਆ ਦੇ ਉੱਤੇ ਜ਼ਿਆਦਾ ਪ੍ਰਭਾਵ ਨਾ ਪਾਇਆ ਜਾਵੇ, ਇਸ ਮੀਡੀਆ ਦੇ ਵਿੱਚ ਨਾ ਲਿਆਂਦਾ ਜਾਵੇ।
ਤੇ ਤੁਸੀਂ ਉਸ ਦਿਨ ਕਿਉਂ ਨਹੀਂ ਤੁਸੀਂ ਤੁਸੀਂ ਉਸ ਦਿਨ ਕਿਉਂ ਨਹੀਂ ਬੋਲੇ ਇਹ ਮੀਡੀਆ ਟ੍ਰਾਇਲ ਨਹੀਂ ਚੱਲ ਰਿਹਾ?
ਲੇਕਿਨ ਦੂਸਰੀ ਪਾਰਟੀ ਵੱਲੋਂ ਇਹ ਜਿਹੜਾ ਮੀਡੀਆ ਨੂੰ ਬਾਰ-ਬਾਰ ਮੀਡੀਆ ਤੇ ਐਕਸਪੋਜ਼ ਕੀਤਾ ਜਾ ਰਿਹਾ ਸੀ, ਬਾਰ-ਬਾਰ ਮੀਡੀਆ ਤੇ ਐਕਸਪੋਜ਼ ਕੀਤਾ ਜਾ
ਸਰ ਇੱਕ ਚੀਜ਼ ਦੱਸੋ, ਤੁਸੀਂ ਪ੍ਰੈਸ ਕਲੱਬ ਆਏ ਹੋ ਅੱਜ?
ਹੂੰ
ਤੁਸੀਂ ਪ੍ਰੈਸ ਕਲੱਬ ਅੱਗੇ ਵੀ ਆਉਂਦੇ ਹੋ? ਜਦੋਂ ਪ੍ਰੈਸ ਕਲੱਬ, ਇੱਕ ਮਿੰਟ ਮੇਰੀ ਗੱਲ ਸੁਣੋ, ਪ੍ਰੈਸ ਕਲੱਬ ਆਉਂਦੇ ਹੋ, ਇੱਥੇ ਪ੍ਰੈਸ ਕਾਨਫਰੰਸਾਂ ਹੁੰਦੀਆਂ ਹੈ, ਤੁਹਾਡੇ ਵੱਲੋਂ ਵੀ ਕੀਤੀਆਂ ਜਾਂਦੀਆਂ ਨਾ।
ਨਹੀਂ ਮੈਂ
ਦੂਜੇ ਪੱਖ ਨੂੰ ਤਾਂ ਉਦੋਂ ਆ ਨਾ ਜੇ ਦੂਜਾ ਪੱਖ ਸਾਹਮਣੇ ਆਵੇ। ਤੁਹਾਨੂੰ ਤਾਂ ਅਸੀਂ ਟਰਾਈ ਕੀਤਾ, ਫੋਨ ਤੁਹਾਡੇ ਨੰਬਰ ਬੰਦ, ਤੁਹਾਡੇ ਪ੍ਰਧਾਨ ਦੇ ਨੰਬਰ ਬੰਦ, ਅਸੀਂ ਕਿਹਨੂੰ ਜਾ ਕੇ ਪੁੱਛੀਏ ਜੀ? ਉਸ ਦਿਨ ਦਾ ਫਿਰ ਨੰਬਰ ਕਿਉਂ ਬੰਦ ਕਰ ਲਏ ਫਿਰ?
ਬ੍ਰਦਰ ਜੀ, ਮੈਂ ਜਿਹੜੀ ਗੱਲ ਕਹਿਣ ਡਿਆ ਇਸ ਨਾ ਮੇਰਾ ਤੁਹਾਡੇ ਕੋਲ ਪਰਸਨਲ ਨੰਬਰ ਨਹੀਂ ਹੋਣਾ ਸ਼ਾਇਦ, ਜਿਹਦਾ ਕਰਕੇ ਤੁਸੀਂ ਨਹੀਂ ਮੇਰੇ ਨਾਲ।
ਸਰ ਦੇਖੋ, ਜੋ ਮੇਰੇ ਕੋਲ ਤੁਹਾਡਾ ਨੰਬਰ ਹੈ, ਮੈਂ ਤਾਂ ਦੇਖੋ ਤੁਹਾਡਾ ਪ੍ਰਧਾਨ ਦਾ ਤਾਂ ਪਰਸਨਲ ਨੰਬਰ ਹੈ, ਉਹਨਾਂ ਦਾ ਵੀ ਬੰਦ ਹੈ।
ਹਾਂ ਬਸ ਬ੍ਰਦਰ ਨਹੀਂ ਮੇਰਾ ਨਾ ਜੇ ਮੇਰਾ ਪਰਸਨਲ ਨੰਬਰ ਹੁੰਦਾ ਤੇ ਅਸੀਂ ਮੀਡੀਆ ਤੋਂ ਭੱਜਣ ਵਾਲੇ ਨਹੀਂ। ਮੈਂ ਤਾਂ ਤੁਹਾਡੇ ਔਨ ਰਿਕਾਰਡ ਜਿਹੜਾ ਆ ਤੁਹਾਡੇ ਕੈਮਰੇ ਤੇ ਹੋਰ ਵੀ ਮੀਡੀਆ ਦੇ ਜਿੰਨੇ ਵੀ ਚੈਨਲ ਆ, ਮੈਂ ਕੱਲੀ ਕੱਲੀ ਜਨਤਾ ਦੀ ਅਦਾਲਤ ਦੇ ਵਿੱਚ ਇਹ ਕੇਸ ਨੂੰ ਰੱਖਾਂਗਾ। ਔਰ ਮੈਂ
ਮਤਲਬ ਦੇਸ਼ ਦੀ ਅਦਾਲਤ ਹੈ, ਤੁਹਾਨੂੰ ਭਰੋਸਾ ਨਹੀਂ ਜਨਤਾ ਦੀ ਅਦਾਲਤ ਤੇ ਹੈ।
ਨਹੀਂ ਦੇਖੋ ਸਾਡਾ ਜੋ ਚੱਲਿਆ ਮੀਡੀਆ ਟ੍ਰਾਇਲ, ਦੇਸ਼ ਦੀ ਸਾਨੂੰ ਮਾਨਯੋਗ ਹਾਈ ਹਾਈ
ਸਰ, ਤੁਸੀਂ ਮੀਡੀਆ ਟ੍ਰਾਇਲ ਕਹਿ ਕੇ ਨਾ ਗੱਲ ਨਾ ਘੁਮਾਓ। ਗੱਲ ਤਾਂ ਸਿਰਫ ਇੰਨੀ ਹੈ ਕਿ ਹੁਣ ਜਿਹੜਾ ਅਦਾਲਤ ਵੱਲੋਂ ਫੈਸਲਾ ਦਿੱਤਾ ਕਿ ਇਸ ਨੂੰ ਚੈਲੰਜ ਕੀਤਾ ਜਾਵੇ।
ਮੈਂ ਮੈਂ ਮੀਡੀਆ ਰਾਹੀਂ ਹੁਣ ਜਿਹੜਾ ਮੈਂ ਮੀਡੀਆ ਰਾਹੀਂ ਸੰਗਿਆਨ ਲੈਣ ਦੀ ਗੱਲ ਕਰ ਰਿਹਾ ਆ, ਉਹ ਕੀ ਗੱਲ ਮੈਂ ਕਰ ਰਿਹਾ ਤੁਹਾਡੇ, ਮੈਂ ਮੀਡੀਆ ਰਾਹੀਂ ਸੰਗਿਆਨ ਲੈਣ ਦੀ ਗੱਲ ਕਰ ਰਿਹਾ ਆ ਵੀ ਸਾਡੇ ਜਿਹੜੇ ਸਾਡੇ ਮਾਨਯੋਗ ਜਿਹੜੀ ਸੁਪਰੀਮ ਕੋਰਟ ਆ, ਹਾਈ ਕੋਰਟ ਆ, ਉਹਦੇ ਜੱਜ ਸਾਹਿਬਾਨ ਆ, ਉਹ ਇੱਥੇ ਸੰਗਿਆਨ ਲੈਣ, ਸਾਡੇ ਕਾਨੂੰਨ ਮੰਤਰੀ ਸੰਗਿਆਨ ਲੈਣ ਵੀ ਇਸ ਕੇਸ ਦੇ ਵਿੱਚ।
ਸਰ, ਚੈਲੰਜ ਕੀਤਾ ਜਾਵੇ। ਮੈਂ ਕਿਹਾ ਚੈਲੰਜ ਕਰੂੰਗਾ ਇਸ ਫੈਸਲੇ ਨੂੰ। ਸਰ, ਮੈਂ ਇਹ ਕਹਿ ਰਿਹਾ ਕਿ ਤੁਸੀਂ ਸਰ, ਤੁਸੀਂ ਚੈਲੰਜ ਕਰੋਗੇ ਇਸ ਫੈਸਲੇ ਨੂੰ?
ਹਾਂਜੀ,
ਹਾਈ ਕੋਰਟ, ਸੁਪਰੀਮ ਕੋਰਟ ਜਾਓਗੇ ਇਸ ਫੈਸਲੇ ਦੇ ਖਿਲਾਫ?
ਦੇਖੋ ਜੀ, ਅਸੀਂ ਤਾਂ ਜ਼ਰੂਰ ਜਾਵਾਂਗੇ, ਹਾਈ ਕੋਰਟ ਦੇ ਵਿੱਚ ਜਾਵਾਂਗੇ, ਕਿਉਂਕਿ ਔਨ ਮੈਰਿਟ ਇਹ ਫੈਸਲਾ ਹੀ ਨਹੀਂ ਹੋਇਆ।
ਅੱਛਾ, ਮਤਲਬ ਅਦਾਲਤ ਦਾ ਫੈਸਲਾ ਫੈਸਲਾ ਸਹੀ ਨਹੀਂ ਸੀ।
ਇਹ ਔਨ ਮੈਰਿਟ ਫੈਸਲਾ ਹੋਇਆ ਹੁੰਦਾ। ਬ੍ਰਦਰ ਜੀ, ਮੈਂ ਤੁਹਾਨੂੰ ਦੱਸਿਆ ਵੀ ਉਸ ਕੇਸ ਨੂੰ ਪ੍ਰਭਾਵਿਤ ਕੀਤਾ ਗਿਆ, ਉਹਦੇ ਉਸ ਕੇਸ ਦੇ ਉੱਤੇ ਜਿਹੜਾ ਜਿਹੜਾ ਪ੍ਰੈਸ਼ਰ ਬਿਲਡ ਕੀਤਾ ਗਿਆ ਆ, ਉਸ ਕੇਸ ਨੂੰ ਪ੍ਰਭਾਵਿਤ ਕਰਨ ਦੇ ਲਈ ਤਾਂ ਦੋ ਮਹੀਨਿਆਂ ਤੋਂ ਜਿਹੜਾ ਮੀਡੀਆ ਟ੍ਰਾਇਲ ਚੱਲ ਰਿਹਾ ਸੀ ਔਰ ਉਸ ਕੇਸ ਦੇ ਉੱਤੇ।
ਸਰ, ਹੁਣ ਤੁਹਾਡੇ ਕੋਲ ਉਹੀ ਗੱਲ ਆ ਗਈ ਘੁੰਮ ਕੇ, ਮੀਡੀਆ ਟ੍ਰਾਇਲ, ਮੀਡੀਆ ਟ੍ਰਾਇਲ। ਉਹ ਤਾਂ ਤੁਸੀਂ ਤੁਸੀਂ ਦੇਖੋ, ਸਬੂਤਾਂ ਦੇ ਸਬੂਤਾਂ ਦੇ ਆਧਾਰ ਤੇ ਅਦਾਲਤ ਦੇ ਵਿੱਚ ਕੇਸ ਲੜੇ ਜਾਂਦੇ ਨੇ।
ਭਾਜੀ, ਹੁਣ ਤੁਸੀਂ ਤੁਸੀਂ ਹੁਣ ਮੈਂ ਕਹਿੰਦਾ ਮੈਂ ਕਹਿੰਦਾ ਭਾਜੀ,
ਸੁਣ ਲਓ, ਮੈਂ ਤਾਂ ਸਮਝਾ ਦਿੰਦਾ, ਤੁਹਾਨੂੰ ਨਹੀਂ ਪਤਾ ਤੇ ਮੈਂ ਵੀ ਦੱਸ ਦਿੰਦਾ। ਸਬੂਤਾਂ ਦੇ ਆਧਾਰ ਤੇ ਅਦਾਲਤ 'ਚ ਕੇਸ ਖੜੇ ਲੜੇ ਜਾਂਦੇ ਨੇ, ਠੀਕ ਹੈ। ਦੋਨੋਂ ਵਕੀਲ, ਦੋਨੋਂ ਪੱਖ ਦੇ ਵਕੀਲ ਉੱਥੇ ਖੜਦੇ ਨੇ, ਦਲੀਲ ਵੀ ਹੁੰਦੀ ਹੈ, ਬਹਿਸ ਵੀ ਹੁੰਦੀ, ਸਭ ਕੁਝ ਹੁੰਦਾ। ਜੱਜ ਕਦੋਂ ਜੱਜ ਸਾਹਿਬ ਕਦੋਂ ਫੈਸਲਾ ਦਿੰਦੇ ਨੇ? ਜਦੋਂ ਦੋਨਾਂ ਦੀ ਦਲੀਲ ਸੁਣ ਲੈਂਦੇ ਹੈ। ਤੁਸੀਂ ਕਹਿ ਰਹੇ ਕਿ ਦਲੀਲਾਂ ਵੀ ਨਹੀਂ ਸੁਣੀਆਂ, ਕੋਈ ਗੱਲ ਹੀ ਨਹੀਂ ਕੀਤੀ, ਉਹਨਾਂ ਨੇ ਅੱਧੇ ਫੈਸਲਾ ਦੇ ਦਿੱਤਾ।
ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਆਰਗੂਮੈਂਟ ਜਿੱਦਣ ਹੋਣੇ ਸੀ, ਜਦ ਜਿਹੜੀ ਮੇਰੀ ਗੱਲ ਸੁਣੋ, ਜਦੋਂ ਆਰਗੂਮੈਂਟਸ ਹੋਣੇ ਸੀ, ਅਸੀਂ ਤਾਂ ਬੜੀ ਵੇਟ ਕਰ ਰਹੇ ਸੀ ਵੀ ਤਕਰੀਬਨ ਤਿੰਨ ਚਾਰ ਘੰਟੇ ਜਿਹੜੇ ਆਰਗੂਮੈਂਟਸ ਹੋਣਗੇ ਜੋ ਦਿਖਾਇਆ ਗਿਆ, ਲੇਕਿਨ ਆਰਗੂਮੈਂਟਸ ਕੋਈ ਨਹੀਂ ਹੋਇਆ।
ਤੁਸੀਂ ਤਾਂ ਸਿੱਧਾ ਹੀ ਅਦਾਲਤ ਤੇ ਅਦਾਲਤ ਤੇ ਤੁਸੀਂ ਕੁਐਸਚਨ ਮਾਰਕ ਲਾ ਰਹੇ ਹੋ। ਲੇਕਿਨ ਦੋ ਤਿੰਨ ਦਿਨ ਪਹਿਲਾਂ ਵੀ ਤਾਂ ਪੇਸ਼ੀ ਹੋਈ ਸੀ ਉਦੋਂ।
ਮੇਰੀ ਗੱਲ ਸੁਣੋ, ਉਹ ਤਾਂ ਤਰੀਕ ਤੋਂ ਤਰੀਕ ਪਾਈ ਜਾਂਦੀ ਸੀ, ਉਹਦੇ ਵਿੱਚ ਕੋਈ ਆਰਗੂਮੈਂਟ ਜਿਹੜੀ ਅਸੀਂ ਜਦੋਂ ਦੇਖਾਂਗੇ ਵੀ ਆਰਗੂਮੈਂਟ।
ਕਹਿੰਦੇ ਤਰੀਕ ਤੇ ਆ ਨਹੀਂ ਰਹੀ ਸੀ, ਨਾਨ ਬੇਬਲ ਵਾਰੰਟ ਵੀ ਇਸ਼ੂ ਹੋ ਗਏ ਸੀ, ਫੇਰ ਆਣਾ ਪਿਆ, ਇਹ ਵੀ ਗੱਲ ਹੈ, ਇਹ ਵੀ ਦੱਸ ਦਿਓ।
ਭਾਜੀ ਗੱਲ ਸੁਣੋ, ਜਿਹੜੀ ਮੇਰੀ ਗੱਲ ਤੁਸੀਂ ਕਿਉਂ ਨਹੀਂ ਮੇਰੀ ਗੱਲ, ਉਹ ਅਪੀਅਰ ਹੋਏ ਕੋਰਟ 'ਚ? ਕਿ ਉਹ ਕੋਰਟ 'ਚ ਅਪੀਅਰ ਨਹੀਂ ਹੋਏ? ਕਿ ਉਹ ਦੇਸ਼ ਦੇਸ਼ ਛੱਡ ਕੇ ਭੱਜ ਗਏ? ਬਹੁਤ ਸਾਰੀਆਂ ਮੀਡੀਆ ਭਾਜੀ ਮਾਰੇ, ਮੈਂ ਕਹਿੰਦਾ ਉਹ ਅਪੀਅਰ ਹੋਏ ਕੋਰਟ ਦੇ ਵਿੱਚ ਔਰ ਉਹ ਲੋਕਾਂ ਦੇ ਬਹੁਤ ਸਾਰੇ ਬਿਆਨ ਹੁੰਦੇ ਸੀ, ਮੀਡੀਆ ਚੱਲਦੀ, ਉਹ ਦੇਸ਼ ਭੱਜ ਜਾਣਗੇ, ਉਹ ਇਦਾਂ ਹੋ ਜਾਣਗੇ, ਇਹ ਬੜਾ ਕੁਝ ਸੁਣਿਆ।
ਪਰ ਪੇਸ਼ ਕਿਉਂ ਨਹੀਂ ਹੋ ਰਹੇ ਸੀ? ਪੇਸ਼ ਕਿਉਂ ਨਹੀਂ ਹੋ ਰਹੇ ਸੀ? ਸਰ, ਜਦੋਂ ਤੁਹਾਡੇ ਕੋਲ ਜਵਾਬ ਨਹੀਂ ਆਉਂਦਾ, ਤੁਸੀਂ ਐਂਡ ਤੇ ਮੀਡੀਆ ਦਾ ਹੀ ਜ਼ਰੂਰ ਆਉਂਦੇ ਹੋ।
ਚਲੋ ਤੁਹਾਡੇ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ, ਦੇਖੋ ਸੁਣਨ ਵਾਲਿਆਂ ਨੂੰ ਪਤਾ, ਦੇਖੋ ਸੁਣਨ ਵਾਲਿਆਂ ਨੂੰ, ਚਲੋ ਚਲੋ ਬ੍ਰਦਰ, ਚਲੋ।
ਚਲੋ ਚਲੋ ਤੁਹਾਨੂੰ ਚਲੋ ਇੰਨਾ ਇੰਨਾ ਕਹਿ ਕੇ ਚਲੋ ਤਸੱਲੀ ਹੋ ਜਾਂਦੀ ਹੈ, ਤੁਹਾਨੂੰ ਕਹਿ ਕੇ ਤਸੱਲੀ ਹੋ ਜਾਂਦੀ, ਮੰਨ ਲਓ ਯਾਰ, ਮੰਨ ਹੀ ਲਿਆ ਤੁਸੀਂ। ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਇਹ ਸਨ ਸੁਰਜੀਤ ਥਾਪੜ, ਜਿਹੜੇ ਕਿ Pastor Bajinder Singh ਦੇ ਕਾਫੀ ਕਰੀਬ ਨੇ, ਉਹਨਾਂ ਦੀ ਮਿਨਿਸਟਰੀ ਦੇ ਸਪੋਕਸਪਰਸਨ ਨੇ। ਇਹਨਾਂ ਦਾ ਕਹਿਣਾ ਹੈ ਕਿ ਅਦਾਲਤ ਵੱਲੋਂ ਜਿਹੜਾ ਫੈਸਲਾ ਦਿੱਤਾ, ਉਹ ਫੈਸਲਾ ਤਕਰੀਬਨ ਇੱਕ ਦਬਾਅ ਦੇ ਕਾਰਨ ਦਿੱਤਾ ਗਿਆ, ਤੇ ਦੂਸਰਾ ਜਿਹੜਾ ਕਿਹਾ ਗਿਆ ਹੈ ਕਿ ਇਸ ਨੂੰ ਲੈ ਕੇ ਉਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਜਾਣਗੇ, ਇਸ ਫੈਸਲੇ ਨੂੰ ਲੈ ਕੇ ਇਸ ਦੇ ਖਿਲਾਫ ਜਿਹੜਾ ਕੇਸ ਦਾਇਰ ਕਰਨਗੇ। ਦੂਸਰਾ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਜਿਹੜੇ ਆਰੋਪ ਲੱਗੇ ਨੇ, ਉਹਨਾਂ ਨੂੰ ਜਿਹੜਾ ਜਿਹੜਾ ਸੱਚ ਸਾਬਤ ਨਹੀਂ ਕਰ ਪਾਏ ਉੱਥੇ, ਲੇਕਿਨ ਉਹਨਾਂ ਨੂੰ ਗਲਤ ਕਿਵੇਂ ਸਾਬਿਤ ਕੀਤਾ ਜਾਂਦਾ ਹੈ, ਉਹ ਇਸ ਕੇਸ ਦੇ ਬਾਰੇ ਕਹਿ ਕੇ ਉਹਨਾਂ ਨੇ ਇਸ ਗੱਲ ਨੂੰ ਖਤਮ ਕੀਤਾ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।